ਕਿ ਇੰਨਾ ਵੱਡਾ ਸਾਡੀ ਕੌਮ ਦੇ ਵਿੱਚ ਘਾਟ ਹੋਈ ਹੋਏ, ਇੰਨਾ ਵੱਡੀ ਤਸ਼ੱਦਦ ਸਾਡੇ ਕੌਮ ਦੇ ਜਥੇਦਾਰ ਦੇ ਨਾਲ ਹੋਈ ਹੋਏ ਔਰ ਕੌਮ ਨੇ ਕਦੀ ਉਹਨਾਂ ਦੀ ਸਾਰ ਨਹੀਂ ਪੁੱਛੀ। 13 ਸਾਲ ਉਸ ਤੋਂ ਬਾਅਦ ਪੰਥ ਦੀ ਸਰਕਾਰ ਰਹੀ ਹੈ, 3 ਸਾਲ ਉਸ ਟੈਨਿਓਰ ਤੇ ਰਹਿ ਗਏ ਸੀ ਔਰ ਉਸ ਤੋਂ ਬਾਅਦ 10 ਸਾਲ ਲਗਾਤਾਰ ਸਰਕਾਰ ਰਹੀ ਹੈ। ਸੋ ਉਹਦੇ ਵਿੱਚ ਵੀ ਜੇ ਕੌਮ ਦੇ ਜਥੇਦਾਰ ਨੂੰ ਅਸੀਂ ਇਨਸਾਫ ਨਹੀਂ ਦਵਾ ਸਕਦੇ ਤੇ ਕੌਮ ਦੇ ਨਾਮ ਦੇ ਉੱਤੇ ਸਾਨੂੰ ਵੋਟਾਂ ਲੈਣ ਦਾ ਵੀ ਕੋਈ ਹੱਕ ਨਹੀਂ ਹੈ। 1980-90 ਦੇ ਦਹਾਕੇ ਦੇ ਵਿੱਚ ਕਾਂਗਰਸ ਪਾਰਟੀ ਨੇ ਸਿੱਖ ਕੌਮ ਦੇ ਉੱਤੇ ਕੀਤੀ। ਸਾਡੀ ਜਿਹੜਾ ਪ੍ਰਭੂ ਸੱਤਾ ਦਾ ਕੇਂਦਰ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉਸ ਨੂੰ ਢਹਿ ਢੇਰੀ ਕਰਤਾ ਗਿਆ। ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਔਰ ਇਸ ਤਰੀਕੇ ਦੇ ਨਾਲ ਜਥੇਦਾਰ ਕਾਉਂਕੇ ਵਰਗੇ ਕਈ ਜਿਹੜੇ ਸਾਡੇ ਨੌਜਵਾਨ ਵੀਰ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਹੋ ਜਿਹੀ ਸਰਕਾਰ ਤੋਂ ਤੇ ਸਾਨੂੰ ਕੋਈ ਉਮੀਦ ਨਹੀਂ ਹੈ। ਜਿਸ ਪਾਰਟੀ ਦੇ ਅਕਾਲੀ ਦਲ ਦੇ ਹੋਣ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਮਹਿਫੂਜ਼ ਨਹੀਂ ਹੈ, ਉਹਦੀ ਇਨਕੁਆਇਰੀ ਕਮੇਟੀ ਦਬਾ ਦਿੱਤੀ ਜਾਂਦੀ ਹੈ ਤੇ ਆਮ ਨਾਗਰਿਕ ਦੀ ਕੀ ਹੋਏਗੀ? ਪੰਥਕ ਇਕੱਠ ਦੇ ਵਿੱਚੋਂ ਆਵਾਜ਼ ਉੱਠੀ ਹੈ ਕਿ ਇਹ ਜਿਹੜਾ ਫਕਰੇ ਕੌਮ ਦਾ ਜਿਹੜਾ ਅਵਾਰਡ ਸੀ ਦਿੱਤਾ ਗਿਆ ਪੰਥ ਰਤਨ ਦਾ, ਫਕਰੇ ਕੌਮ ਦਾ ਅਕਾਲ ਤਖਤ ਸਾਹਿਬ ਵੱਲੋਂ, ਉਹਨੂੰ ਵਾਪਸ ਜ਼ਰੂਰ ਲੈਣਾ ਚਾਹੀਦਾ ਹੈ, ਕਿਉਂਕਿ ਫਕਰੇ ਕੌਮ ਉਹਨਾਂ ਲੋਕਾਂ ਲਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਬੰਦ-ਬੰਦ ਕਟਵਾਏ ਨੇ। ਭਾਈ ਗੁਰਦੇਵ ਸਿੰਘ ਜੀ ਜਿਹੜੇ ਕਾਉਂਕੇ ਸਾਹਿਬ ਦਾ ਜਿਹੜਾ ਬੰਦ-ਬੰਦ ਕੱਟ ਕੇ ਨਹਿਰਾਂ 'ਚ ਪਾੜਤਾ ਗਿਆ, ਉਹਨਾਂ ਦਾ ਲਾਸ਼ਾਂ ਤੱਕ ਨਹੀਂ ਮਿਲੀਆਂ।
ਤੁਹਾਡੀ ਸ਼ੁਰੂਆਤ ਦੇ ਵਿੱਚ ਇੱਕ ਬਹੁਤ ਵੱਡੀ ਆਬਜੈਕਸ਼ਨ ਸੀ ਕਿ ਵਿਰਸਾ ਸਿੰਘ ਵਲਟੋਹਾ ਨੂੰ ਇਸ ਕਮੇਟੀ ਦਾ ਵਿੱਚ ਮੈਂਬਰ ਕਿਉਂ ਬਣਾਇਆ ਗਿਆ, ਕਿਉਂਕਿ ਇਹ ਇੱਕ ਬੜਾ ਵੱਡਾ ਧਾਰਮਿਕ ਮੁੱਦਾ, ਸੋ ਇਸ ਤਰ੍ਹਾਂ ਦੇ ਪੋਲੀਟੀਕਲ ਬੰਦਿਆਂ ਨੂੰ ਇਹਦੇ ਵਿੱਚ ਨਹੀਂ ਆਉਣਾ ਚਾਹੀਦਾ। ਇਸ ਬਾਰੇ ਹੁਣ ਤੁਹਾਡਾ ਕੀ ਵਿਚਾਰ ਆ?
ਇਹ ਜਿਹੜੀ ਲਾਈਨ ਬਣਾਈ ਸੀ ਧਰਨੇ ਦੀ, ਇਹ ਸ਼੍ਰੋਮਣੀ ਕਮੇਟੀ ਦੀ ਸੀ। ਸ਼੍ਰੋਮਣੀ ਕਮੇਟੀ ਨੇ ਕੱਢਣਾ ਸੀ, ਕੱਢ ਲੈਂਦੇ, ਮਗਰ ਜਥੇਦਾਰ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਦੇ ਨਾਮ ਦੇ ਉੱਤੇ ਕਮੇਟੀ ਦਾ ਨਾਮ ਨਾ ਲੈ ਕੇ ਇਕੱਲੇ ਮੇਰੇ ਕੰਧੇ ਤੇ ਬੰਦੂਕ ਰੱਖ ਕੇ ਚਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ। ਪਾਰਲੀਮੈਂਟ ਦੇ ਵਿੱਚ ਰਾਜਨੀਤੀ ਖੇਡੀ ਗਈ ਅਕਾਲੀ ਦਲ ਦੇ ਨੁਮਾਇੰਦਾ ਬੀਬੀ ਹਰਸਿਮਰਤ ਕੌਰ ਕੋਲ। ਤਾਂ ਮੈਨੂੰ ਲੱਗਦਾ ਹੈ ਕਿਧਰੇ ਨਾ ਕਿਧਰੇ ਇਸ ਕੰਮਾਂ ਨੂੰ ਤਾਰਪੀਡੋ ਕਰਨ ਦੀ ਵੀ ਗੱਲ ਕੀਤੀ ਜਾਂਦੀ ਹੈ।
ਔਰ ਸਭ ਤੋਂ ਵੱਡੀ ਗੱਲ ਜਿਹੜੀ ਕਿ mercy petition ਲੱਗੀ ਹੋਈ ਆ, ਉਹ ਬਲਵੰਤ ਸਿੰਘ rajoana ਵੱਲੋਂ ਨਹੀਂ ਲੱਗੀ ਆ, ਉਹ ਤਾਂ ਐਸਜੀਪੀਸੀ ਵੱਲੋਂ ਲੱਗੀ ਆ। ਜਿੰਨੀ ਦੇਰ ਤੱਕ ਇਹ mercy petition ਨਹੀਂ ਲਾਉਂਦੇ, ਕਹਿੰਦੇ ਅਸੀਂ ਗੌਰ ਹੀ ਨਹੀਂ ਕਰਨਾ।
ਇਹ ਸਿਰਫ ਮੈਸੇਜ ਦੇਣ ਦੀ ਗੱਲ ਕੀਤੀ ਗਈ ਔਰ ਅਗਰ ਹੋਮ ਮਿਨਿਸਟਰ ਸਾਹਿਬ ਨੇ ਮਨਾ ਕਰਤਾ ਕਿ ਜੀ ਤੁਸੀਂ ਬੈਠ ਜਾਓ, ਤੇ ਫਿਰ ਉੱਥੇ ਖੜੇ ਹੋ ਕੇ ਕਹਿਣਾ ਚਾਹੀਦਾ ਸੀ ਕਿ ਮੇਰੀ ਕੌਮ ਦਾ ਹੱਕ ਹੈ, ਮੈਂ ਨਹੀਂ ਬੈਠਾਂਗੀ, ਇਹਦੇ ਉੱਤੇ ਮੈਨੂੰ ਜਵਾਬ ਚਾਹੀਦਾ। ਜਦ ਲੀਗਲ ਤੁਹਾਡੇ ਕੋਲ ਜਵਾਬ ਨਹੀਂ, ਤੁਹਾਡੇ ਕੋਲ ਖੜੇ ਹੋ ਕੇ ਉਹਨਾਂ ਨੂੰ ਜਵਾਬ, ਗੱਲ ਕਰਨ ਦਾ ਜਵਾਬ ਨਹੀਂ ਦੇ ਸਕੇ, ਤੇ ਤੁਹਾਡਾ ਖੜਾ ਹੋਣਾ ਹੀ ਮੈਂ ਸਮਝਦਾ ਉੱਥੇ ਗਲਤ ਸੀ।
Connect Newsroom ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ Manpreet Randhawa. ਅੱਜ ਸਾਡੇ ਨਾਲ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ Harmeet Singh Kalka.
ਔਰ ਪਿਛਲੇ ਦਿਨਾਂ ਤੋਂ ਲਗਾਤਾਰ ਕਾਲਕਾ ਸਾਹਿਬ ਜਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਸੁਰਖੀਆਂ ਦੇ ਵਿੱਚ ਬਣੀ ਹੋਈ ਸੀ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਕਿਹੜੇ-ਕਿਹੜੇ ਵਿਵਾਦਾਂ ਕਰਕੇ ਜਾਂ ਕਿਹੜੇ-ਕਿਹੜੇ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਮਤੇ ਪਾਸ ਕੀਤੇ ਆ, ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਅਸੀਂ ਅੱਜ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੋਂ ਲਵਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਇਹਨਾਂ ਦਾ। ਕਾਲਕਾ ਸਾਹਿਬ, ਤੁਹਾਡਾ Connect Newsroom ਦੇ ਵਿੱਚ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਮੈਨੂੰ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਗੁਰਦੇਵ ਸਿੰਘ ਕਾਉਂਕੇ ਵਾਲੇ ਕੇਸ ਤੇ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਿਸ ਤਰ੍ਹਾਂ 1993 ਦੇ ਵਿੱਚ ਬੜੇ ਭੇਤ ਭਰੇ ਹਾਲਾਤਾਂ ਦੇ ਵਿੱਚ ਸਾਬਕਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਚਾਨਕ ਗਾਇਬ ਹੋ ਜਾਂਦੇ ਨੇ ਔਰ ਮੰਨਿਆ ਇਹ ਜਾਂਦਾ ਕਿ ਉਹਨਾਂ ਦਾ ਪੁਲਿਸ ਤਸ਼ੱਦਦ ਕਰਕੇ ਜਾਂ ਟੌਰਚਰ ਕਰਕੇ ਅਚਾਨਕ ਉਹਨਾਂ ਨੂੰ ਐਲੀਮੀਨੇਟ ਕਰ ਦਿੱਤਾ ਗਿਆ। ਔਰ ਕਾਲਕਾ ਸਾਹਿਬ, ਉਸ ਤੋਂ ਬਾਅਦ BP Tiwari, ADGP bp Tiwari ਉਸ ਵਕਤ ਹੁੰਦੇ ਆ ਜਿਹੜੇ parkash singh badal ਦੇ ਦੌਰਾਨ ਏਡੀਜੀਪੀ ਪੁਲਿਸ ਆਫੀਸਰ ਹੁੰਦੇ ਆ, ਉਹਨਾਂ ਨੇ ਇਨਕੁਆਇਰੀ ਕੀਤੀ ਸੀ। 1999 ਦੇ ਵਿੱਚ ਉਹਨਾਂ ਨੇ ਰਿਪੋਰਟ ਦੇਤੀ ਸੀ। 25 ਸਾਲ ਉਹ ਰਿਪੋਰਟ ਪਈ ਰਹੀ ਤੇ ਹੁਣ ਜਾ ਕੇ ਉਹ ਰਿਪੋਰਟ ਉਜਾਗਰ ਹੋਈ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੋ ਬੜੇ ਅਹਿਮ ਮਤੇ ਪਾਸ ਕੀਤੇ ਆ। ਇੱਕ ਤਾਂ ਤੁਸੀਂ ਮਤਾ ਇਹ ਪਾਸ ਕੀਤਾ ਕਿ ਅਸੀਂ 5 ਮੈਂਬਰੀ ਜਿਹੜੇ ਐਡਵੋਕੇਟਸ ਨੇ ਜਾਂ ਕਾਨੂੰਨੀ ਮਾਹਰ ਨੇ ਉਹ ਇਸ ਕੇਸ ਨੂੰ ਪਰਸੂ ਕਰਨਗੇ ਤਾਂ ਕਿ ਈਵਨ ਕਿ ਅੱਜ ਵੀ ਇੰਨੇ ਸਾਲਾਂ ਬਾਅਦ, 31 ਸਾਲਾਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਇਨਸਾਫ ਮਿਲ ਸਕੇ। ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਬਿਲਕੁਲ ਜਿਸ ਦਿਨ ਤੋਂ ਇਹ ਕੇਸ ਉਜਾਗਰ ਹੋਇਆ, ਮੈਂ ਤੇ ਧੰਨਵਾਦ ਕਰਾਂਗਾ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਦਾ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਸ ਰਿਪੋਰਟ ਨੂੰ ਜਨਤਕ ਕਰਨ ਵਾਸਤੇ ਕਿਹਾ ਔਰ ਮੀਡੀਆ ਰਾਹੀਂ ਇਹ ਜਦ ਜਨਤਕ ਹੋਈ ਹੈ ਤੇ ਮੈਂ ਸਮਝਦਾ ਕਿ ਹਰ ਪੰਥ ਦਰਦੀ ਦਾ ਦਿਲ ਜਿਹੜਾ ਹੈ ਉਹ ਵਲੂੰਧੜਿਆ ਗਿਆ ਕਿ ਇੰਨਾ ਵੱਡਾ ਸਾਡੀ ਕੌਮ ਦੇ ਵਿੱਚ ਘਾਟ ਹੋਈ ਹੋਏ, ਇੰਨਾ ਵੱਡੀ ਤਸ਼ੱਦਦ ਸਾਡੇ ਕੌਮ ਦੇ ਜਥੇਦਾਰ ਦੇ ਨਾਲ ਹੋਈ ਹੋਏ ਔਰ ਕੌਮ ਨੇ ਕਦੀ ਉਹਨਾਂ ਦੀ ਸਾਰ ਨਹੀਂ ਪੁੱਛੀ। ਔਰ ਸਾਨੂੰ ਜਿਸ ਤਰੀਕੇ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਪੰਥ ਦੇ ਮੁੱਦੇ ਨੂੰ ਅੱਗੇ ਲੈ ਕੇ ਚੱਲਦੀ ਹੈ, ਸਾਨੂੰ ਦੇਸ਼ਾਂ ਵਿਦੇਸ਼ਾਂ ਵਿੱਚ, ਤੁਹਾਡੇ ਕੈਨੇਡਾ ਤੁਸੀਂ ਤੁਹਾਡੇ ਸਰੋਤੇ ਸੁਣ ਰਹੇ, ਬਹੁਤ ਫੋਨ ਇੱਥੋਂ ਵੀ ਆਏ ਕਿ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਗੇ ਵੱਧ ਕੇ ਇਹਨਾਂ ਦੇ ਜਥੇਦਾਰ ਸਾਹਿਬ ਦਾ ਪਰਿਵਾਰ ਨੂੰ ਮਿਲਣਾ ਚਾਹੀਦਾ ਹੈ, ਉਹਨਾਂ ਦੀ ਬਰਸੀ ਮਨਾਉਣੀ ਚਾਹੀਦੀ ਹੈ ਔਰ ਇਹ ਬਰਸੀ ਖਾਲੀ ਇੱਕ ਸਾਲ ਜਾਂ ਇੱਕ ਵਾਰੀ ਨਹੀਂ ਹੋਣੀ ਚਾਹੀਦੀ, ਇਹਨੂੰ ਲਗਾਤਾਰ ਮਨਾਉਣਾ ਚਾਹੀਦਾ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਲੈ ਕੇ ਸਾਰੇ ਮੈਂਬਰਾਂ ਨੇ ਇਹ ਬਰਸੀ ਦਾ ਪ੍ਰੋਗਰਾਮ ਰੱਖਿਆ ਔਰ ਪਰਿਵਾਰ ਨੂੰ ਵੀ ਸੱਦਾ ਦਿੱਤਾ ਔਰ ਸਾਰੇ ਉਹਨਾਂ ਪੰਥ ਦਰਦੀਆਂ ਨੂੰ ਸੱਦਾ ਦਿੱਤਾ। ਜਿਸ ਵਕਤ ਇਹ ਸੱਦਾ ਦਿੱਤਾ ਜਾਂਦਾ ਹੈ, ਲਗਾਤਾਰ ਉਸ ਤੋਂ ਬਾਅਦ ਸਾਡੇ ਤੇ ਹਮਲੇ ਕਰਨੇ ਸ਼ੁਰੂ ਕਰਤੇ ਜਾਂਦੇ ਨੇ ਜੀ ਕਿ ਇਹ ਰਾਜਨੀਤੀ ਦੀ ਗੱਲ ਹੋ ਰਹੀ ਹੈ, ਇਹਦੀ ਅੱਜ ਲੋੜ ਕੀ ਸੀ। ਔਰ ਜਿੰਨਾ ਕੁ ਆਪੋਜੀਸ਼ਨ ਵਾਲੇ ਗੱਲ ਕਰਦੇ ਨੇ, ਓਨਾ ਹੀ ਜਿਹੜੇ ਪੰਥ ਦਰਦੀ ਹੈ ਉਹਨਾਂ ਨੇ ਸਾਨੂੰ ਹੋਰ ਪੁਰਾਣੀਆਂ ਗੱਲਾਂ ਜਿਸ ਵਕਤ ਦੱਸਣੀਆਂ ਸ਼ੁਰੂ ਕੀਤੀਆਂ ਔਰ ਜਿੰਨੇ ਖੁਲਾਸੇ ਰੋਜ਼ ਹੁੰਦੇ ਪਏ ਨੇ ਕਿ ਜਦ 1999 ਦੇ ਵਿੱਚ, ਪਹਿਲੇ ਤੇ 97 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਦੀ ਹੈ ਔਰ ਇਹ ਵਾਅਦਾ ਕਰਕੇ ਆਪਣੇ ਮੈਨੀਫੈਸਟੋ ਵਿੱਚ ਬਣਦੀ ਹੈ ਕਿ ਜਥੇਦਾਰ ਕਾਉਂਕੇ ਸਾਹਿਬ ਦਾ ਅਸੀਂ ਇਨਸਾਫ ਲਵਾਂਗੇ। 1998 ਤੱਕ, ਇੱਕ ਸਾਲ ਤੱਕ ਜਦ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ, ਪੰਥ ਦਰਦੀਆਂ ਨੇ ਜਾ ਕੇ ਉੱਥੇ ਦੇ ਸੀਐਮ ਸਾਹਿਬ ਨਾਲ ਗੱਲ ਕੀਤੀ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਨਾਲ। ਉਹਨਾਂ ਨੇ ਉਹਨਾਂ ਦੇ ਕਹਿਣ ਤੇ, ਦਬਾਅ ਪੈਣ ਤੇ ਜਦ ਇੱਕ ਕਮੇਟੀ ਬਣਾਈ ਗਈ bp ਤਿਵਾਰੀ ਦੀ, ਔਰ ਇਨਕੁਆਇਰੀ ਕਮੇਟੀ ਨੇ ਜਦ ਰਿਪੋਰਟ ਦਿੱਤੀ 1999 ਤੋਂ ਬਾਅਦ, ਕਿਸੇ ਨੇ ਉਹਦੀ ਸਾਰ ਨਹੀਂ ਪੁੱਛੀ। 13 ਸਾਲ ਉਸ ਤੋਂ ਬਾਅਦ ਪੰਥ ਦੀ ਸਰਕਾਰ ਰਹੀ ਹੈ। 3 ਸਾਲ ਉਸ ਟੈਨਿਓਰ ਤੇ ਰਹਿ ਗਏ ਸੀ ਔਰ ਉਸ ਤੋਂ ਬਾਅਦ 10 ਸਾਲ ਲਗਾਤਾਰ ਸਰਕਾਰ ਰਹੀ ਹੈ। ਸੋ ਉਹਦੇ ਵਿੱਚ ਵੀ ਜੇ ਕੌਮ ਦੇ ਜਥੇਦਾਰ ਨੂੰ ਅਸੀਂ ਇਨਸਾਫ ਨਹੀਂ ਦਵਾ ਸਕਦੇ ਤੇ ਕੌਮ ਦੇ ਨਾਮ ਦੇ ਉੱਤੇ ਸਾਨੂੰ ਵੋਟਾਂ ਲੈਣ ਦਾ ਵੀ ਕੋਈ ਹੱਕ ਨਹੀਂ ਹੈ। ਅਸੀਂ ਆਪਣੀ ਕੌਮ ਨੂੰ ਕੀ ਜਵਾਬ ਦੇਵਾਂਗੇ? ਇਹ ਸਾਰੇ ਜਿਹੜੇ ਵਿਚਾਰ ਨੇ ਉਸ ਦਿਨ ਦੇ ਪੰਥਕ ਇਕੱਠ ਦੇ ਵਿੱਚ ਹੋਏ ਨੇ ਔਰ ਉਹਦੇ ਵਿੱਚ ਜਿਹੜੀ ਇਹ ਗੱਲ ਕੀਤੀ ਗਈ ਕਿ ਜਿਹੜੇ ਕਾਨੂੰਨੀ ਮਾਹਿਰ ਨੇ ਉਹਨਾਂ ਨੂੰ ਲੈ ਕੇ ਕਮੇਟੀ ਬਣਾਈ ਜਾਏ, ਜਿਹੜੀ ਕਾਨੂੰਨ ਦੀ ਵੀ ਲੜਾਈ ਲੜੀ ਜਾਏ ਔਰ ਜਿੱਥੇ ਸਰਕਾਰ ਤੇ ਦਬਾਅ ਪਾਉਣਾ ਹੈ, ਕਿਉਂਕਿ ਪੰਜਾਬ ਸਰਕਾਰ ਇਸ ਵਕਤ ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਮਾਨ ਜੀ ਨੇ, ਉਹਨਾਂ ਨੂੰ ਮਿਲਣ ਵਾਸਤੇ ਵੀ ਇਹ ਵਫਦ ਦਾ ਇੱਕ ਮਤਾ ਪਾਸ ਕੀਤਾ ਗਿਆ ਔਰ ਜਿਨ੍ਹਾਂ ਲੋਕਾਂ ਨੇ ਪੰਥ ਦੇ ਨਾਮ ਦੇ ਉੱਤੇ ਖਿਲਵਾੜ ਕੀਤਾ ਹੈ, ਉਹਨਾਂ ਦੇ ਖਿਲਾਫ ਵੀ ਅਕਾਲ ਤਖਤ ਸਾਹਿਬ ਨੂੰ ਐਕਸ਼ਨ ਲੈਣ ਵਾਸਤੇ ਕਿਹਾ ਗਿਆ।
ਜੀ, ਇਹ ਜਿਹੜੀ ਕਾਨੂੰਨੀ ਟੀਮ ਆ 5 ਮੈਂਬਰੀ ਤੁਸੀਂ ਬਣਾਈ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਕੰਮ ਜ਼ਰੂਰ ਕਰੇਗੀ। ਔਰ ਸਭ ਤੋਂ ਪਹਿਲਾਂ ਤੁਸੀਂ ਇਹ ਕਿਹਾ ਕਿ ਇਸ ਦੇ ਵਿੱਚ ਤੁਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਮਿਲੋਗੇ ਔਰ ਇੱਕ ਕੇਸ ਦਰਜ ਹੋਣਾ ਚਾਹੀਦਾ ਤਾਂ ਕਿ ਉਸ ਉੱਤੇ ਸਾਰੀ ਤਫਤੀਸ਼ ਹੋ ਸਕੇ। ਇਹ ਤਾਂ ਗੱਲ ਚਲੋ ਸਮਝ ਆ ਗਈ। ਦੂਸਰਾ ਬੜਾ ਅਹਿਮ ਮੁੱਦਾ, ਤੁਸੀਂ ਉਹਦੇ ਵਿੱਚ ਇੱਕ ਹੋਰ ਮਤਾ ਪਾਸ ਕੀਤਾ। ਤੁਸੀਂ ਇਹ ਗੱਲ ਕਹੀ ਹੈ ਸਾਰੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਕਿ ਫਖਰੇ ਕੌਮ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਸਨਮਾਨ ਦੇ ਨਾਲ ਨਵਾਜ਼ਿਆ ਗਿਆ ਸੀ, ਕਿਉਂਕਿ ਇਹ ਇੱਕ ਪੰਥਕ ਸਰਕਾਰ ਸੀ, ਪਰ ਪੰਥਕ ਸਰਕਾਰ ਨੇ ਆਪਣਾ ਫਰਜ਼ ਨਹੀਂ ਨਿਭਾਇਆ ਆਪਣੀ ਸਰਕਾਰ ਦੇ ਦੌਰਾਨ। ਔਰ ਜਿਸ ਤਰ੍ਹਾਂ ਤੁਸੀਂ ਵੀ ਗੱਲ ਕੀਤੀ ਹੈ ਕਿ 13 ਸਾਲ ਇਹ ਸਰਕਾਰ ਰਹੀ, ਇਸ ਕਰਕੇ ਤੁਸੀਂ ਕਿਹਾ ਕਿ ਇਹਨਾਂ ਨੂੰ ਫਕਰੇ ਕੌਮ ਜਿਹੜਾ ਇਹਨਾਂ ਦਾ ਸਨਮਾਨ ਹੋਇਆ ਉਹ ਨਹੀਂ ਮਿਲਣਾ ਚਾਹੀਦਾ, ਬਲਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇੱਕ ਤਰ੍ਹਾਂ ਦੀ ਅਪੀਲ ਕੀਤੀ ਆ ਔਰ ਤੁਸੀਂ ਇੱਕ ਰਿਪਰੈਜ਼ੈਂਟੇਸ਼ਨ ਵੀ ਦੇਣ ਜਾ ਰਹੇ ਹੋ ਕਿ ਇਹਨਾਂ ਤੋਂ ਫਖਰੇ ਕੌਮ ਵਾਪਸ ਲਿਆ ਜਾਣਾ ਚਾਹੀਦਾ। ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਬਿਲਕੁਲ ਜਦ ਕੌਮ ਦੇ ਨਾਮ ਦੇ ਉੱਤੇ ਤੁਸੀਂ ਪੰਥ ਦੇ ਨਾਮ ਦੇ ਉੱਤੇ ਵੋਟਾਂ ਲੈਂਦੇ ਹੋ, ਆਪਣੀਆਂ ਸਰਕਾਰਾਂ ਬਣਾਉਂਦੇ ਹੋ, ਤੇ ਮੈਂ ਸਮਝਦਾ ਕਿ ਸਭ ਤੋਂ ਪਹਿਲਾ ਫਰਜ਼ ਜਿਹੜਾ ਹੈ ਉਸ ਪੰਥਕ ਪਾਰਟੀ ਦਾ ਆਪਣੇ ਪੰਥ ਦੇ ਉਹਨਾਂ ਜਥੇਦਾਰਾਂ ਨੂੰ, ਉਹਨਾਂ ਯੋਧਾਵਾਂ ਨੂੰ, ਉਹਨਾਂ ਸੂਰਵੀਰਾਂ ਨੂੰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਇਨਸਾਫ ਦਿਵਾਉਣਾ ਹੈ। ਜਿਹੜੀ ਤਸ਼ੱਦਦ 1980-90 ਦੇ ਦਹਾਕੇ ਦੇ ਵਿੱਚ ਕਾਂਗਰਸ ਪਾਰਟੀ ਨੇ ਸਿੱਖ ਕੌਮ ਦੇ ਉੱਤੇ ਕੀਤੀ, ਸਾਡੀ ਜਿਹੜਾ ਪ੍ਰਭੂ ਸੱਤਾ ਦਾ ਕੇਂਦਰ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉਸ ਨੂੰ ਢਹਿ ਢੇਰੀ ਕਰਤਾ ਗਿਆ। ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਔਰ ਇਸ ਤਰੀਕੇ ਦੇ ਨਾਲ ਜਥੇਦਾਰ ਕਾਉਂਕੇ ਵਰਗੇ ਕਈ ਜਿਹੜੇ ਸਾਡੇ ਨੌਜਵਾਨ ਵੀਰ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਹੋ ਜਿਹੀ ਸਰਕਾਰ ਤੋਂ ਤੇ ਸਾਨੂੰ ਕੋਈ ਉਮੀਦ ਨਹੀਂ ਹੈ, ਨਾ ਅਸੀਂ ਉਸ ਪਾਰਟੀ ਤੋਂ ਕੋਈ ਉਮੀਦ ਰੱਖ ਸਕਦੇ ਹਾਂ ਕਿ ਜਿਨ੍ਹਾਂ ਦੀ ਸੋਚ ਨਹੀਂ ਐਵੇਂ। ਮਗਰ ਜਦ ਪੰਥ ਦੀ ਪਾਰਟੀ ਹੋਵੇ, ਪੰਥ ਦੇ ਨਾਮ ਦੇ ਉੱਤੇ ਵੋਟਾਂ ਲਈਆਂ ਹੋਣ, ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅੱਜ ਅਸੀਂ ਸਭ ਤੋਂ ਪਹਿਲਾਂ ਮੈਂ ਆਪਣੇ ਪੰਥ ਦੇ ਉਸ ਜਥੇਦਾਰ ਨੂੰ ਇਨਸਾਫ ਦਵਾ ਸਕਾਂ। ਤੁਸੀਂ ਆਪ ਦੱਸੋ ਕਿ ਜਿਸ ਪਾਰਟੀ ਦੇ ਅਕਾਲੀ ਦਲ ਦੇ ਹੋਣ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਮਹਿਫੂਜ਼ ਨਹੀਂ ਹੈ, ਉਹਦੀ ਇਨਕੁਆਇਰੀ ਕਮੇਟੀ ਦਬਾ ਦਿੱਤੀ ਜਾਂਦੀ ਹੈ, ਤੇ ਆਮ ਨਾਗਰਿਕ ਦੀ ਕੀ ਹੋਏਗੀ? ਸਰਦਾਰ ਖਾਲੜਾ ਸਾਹਿਬ ਨੇ 25,000 ਇਹੋ ਜਿਹੇ ਲੋਕਾਂ ਦੀ ਸ਼ਨਾਖਤ ਕੀਤੀ ਔਰ ਜਿਨ੍ਹਾਂ ਦੇ ਬਾਰੇ ਅੱਜ ਉਹਨਾਂ ਨੂੰ ਵੀ ਗੁੰਮਨਾਮ ਕਰਤਾ ਗਿਆ, ਜਿਨ੍ਹਾਂ ਨੇ ਗੁੰਮਨਾਮ ਲੋਕਾਂ ਨੂੰ ਉਜਾਗਰ ਕੀਤਾ ਸੀ। ਸੋ ਸਿਰਫ ਸਰਕਾਰਾਂ ਬਣਾਉਣੀਆਂ ਸਾਡਾ ਮਕਸਦ ਨਹੀਂ ਹੋਣਾ ਚਾਹੀਦਾ। ਜੇ ਆਪਾਂ ਪੰਥ ਦੇ ਨਾਮ ਦੇ ਉੱਤੇ ਇੱਕ ਪੰਥਕ ਪਾਰਟੀ ਸੀ, ਤਾਂ ਪੰਥ ਦੀ ਸੋਚ ਲੈ ਕੇ ਚੱਲਦੇ ਸੀ। ਜੇ ਆਪਾਂ ਮਾਸਟਰ ਤਾਰਾ ਸਿੰਘ ਦੀ ਗੱਲ ਕਰੀਏ, ਬਾਬਾ ਫਤਿਹ ਸਿੰਘ ਉਹਨਾਂ ਦੀ ਗੱਲ ਕਰੀਏ, ਬਾਬਾ ਖੜਕ ਸਿੰਘ ਉਹਨਾਂ ਦੀ ਗੱਲ ਕਰੀਏ, ਇੱਕ ਸਿਧਾਂਤ ਲੈ ਕੇ ਚੱਲਦੇ ਸੀ। ਮਗਰ ਅੱਜ ਸਿਧਾਂਤ ਸਾਰਾ ਖੇਰੂ ਖੇਰੂ ਹੋ ਗਿਆ, ਸਿਧਾਂਤ ਸਿਰਫ ਤੇ ਸਿਰਫ ਰਾਜ ਸੱਤਾ ਹਥਿਆਣਾ ਰਹਿ ਗਿਆ। ਇਸ ਕਰਕੇ ਉਸ ਪੰਥਕ ਇਕੱਠ ਦੇ ਵਿੱਚੋਂ ਆਵਾਜ਼ ਉੱਠੀ ਹੈ ਕਿ ਇਹ ਜਿਹੜਾ ਫਕਰੇ ਕੌਮ ਦਾ ਜਿਹੜਾ ਅਵਾਰਡ ਸੀ ਦਿੱਤਾ ਗਿਆ ਪੰਥ ਰਤਨ ਦਾ, ਫਕਰੇ ਕੌਮ ਦਾ ਅਕਾਲ ਤਖਤ ਸਾਹਿਬ ਵੱਲੋਂ, ਉਹਨੂੰ ਵਾਪਸ ਜ਼ਰੂਰ ਲੈਣਾ ਚਾਹੀਦਾ ਹੈ, ਕਿਉਂਕਿ ਫਕਰੇ ਕੌਮ ਉਹਨਾਂ ਲੋਕਾਂ ਲਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਬੰਦ-ਬੰਦ ਕਟਵਾਏ ਨੇ। ਭਾਈ ਗੁਰਦੇਵ ਸਿੰਘ ਜੀ ਜਿਹੜੇ ਕਾਉਂਕੇ ਸਾਹਿਬ ਦਾ ਜਿਹੜਾ ਬੰਦ-ਬੰਦ ਕੱਟ ਕੇ ਨਹਿਰਾਂ 'ਚ ਪਾੜਤਾ ਗਿਆ, ਉਹਨਾਂ ਦਾ ਲਾਸ਼ਾਂ ਤੱਕ ਨਹੀਂ ਮਿਲੀਆਂ। ਉਹੋ ਜਿਹੇ ਲੋਕਾਂ ਨੂੰ ਫਕਰੇ ਕੌਮ ਦੇਣਾ ਚਾਹੀਦਾ। ਫਕਰੇ ਕੌਮ ਉਹਨਾਂ ਨੂੰ ਲੋਕਾਂ ਨੂੰ ਦੇਣਾ ਚਾਹੀਦਾ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੇ ਇਹੋ ਜਿਹੀਆਂ ਤਸ਼ੱਦਦ ਸਹੀਆਂ ਨੇ। ਔਰ ਅੱਜ ਵੀ ਕਈ ਕਈ ਸਾਲਾਂ ਤੋਂ ਜਿਹੜੇ ਲੋਕ ਜੇਲ੍ਹਾਂ 'ਚ ਬੈਠੇ ਨੇ, ਬੰਦੀ ਸਿੰਘਾਂ ਦੇ ਨਾਮ ਜਿਨ੍ਹਾਂ ਨੂੰ ਦਿੱਤੇ ਜਾ ਰਹੇ ਨੇ, ਇਹ ਲੋਕ ਕੌਮ ਦੇ ਫਕਰ ਕਰਨ ਵਾਲੇ ਬੰਦੇ ਨੇ, ਨਾ ਕਿ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਲੇ ਬੰਦੇ ਫਕਰੇ ਕੌਮ ਹੋ ਸਕਦੇ।
ਕਾਲਕਾ ਸਾਹਿਬ, ਇਸੇ ਮੀਟਿੰਗ ਦੇ ਦੌਰਾਨ ਮੈਨੂੰ ਯਾਦ ਆ ਕਿ ਉੱਥੇ ਗੁਰਦੇਵ ਸਿੰਘ ਕਾਉਂਕੇ ਦੇ ਜਿਹੜੇ ਧਰਮ ਪਤਨੀ ਆ ਗੁਰਮੇਲ ਕੌਰ, ਉਹ ਵੀ ਆਏ ਸੀ। ਇਸੇ ਤਰ੍ਹਾਂ ਉਹਨਾਂ ਦਾ ਲੜਕਾ ਸੀ ਹਰੀ ਸਿੰਘ, ਉਹ ਵੀ ਆਏ ਸੀ। ਔਰ ਇਸ ਦੌਰਾਨ ਤੁਸੀਂ ਇੱਕ ਹੋਰ ਐਲਾਨ ਕੀਤਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਕਿ ਅਸੀਂ ਕਾਉਂਕੇ ਕਲਾਂ, ਜਿਹੜਾ ਗੁਰਦੇਵ ਸਿੰਘ ਕਾਉਂਕੇ ਦਾ ਜੱਦੀ ਪਿੰਡ ਸੀ, ਉੱਥੇ ਇੱਕ ਅਸੀਂ ਵੱਡਾ ਪੰਥਕ ਇਕੱਠ ਕਰਨ ਜਾ ਰਹੇ ਹਾਂ। ਇਹ ਇਕੱਠ ਤੁਸੀਂ ਕਦੋਂ ਕਰਨ ਜਾ ਰਹੇ ਹੋ ਤੇ ਇਸ ਦੇ ਪਿੱਛੇ ਮਕਸਦ ਕੀ ਆ, ਕਿ ਇਹ ਇਕੱਠ ਦਾ ਕੀ ਤੁਹਾਡਾ ਆਉਣ ਵਾਲੇ ਦਿਨ ਦੇ ਵਿੱਚ ਆਬਜੈਕਟਿਵ ਆ?
ਦੇਖੋ, ਪੰਥਕ ਇਕੱਠ ਤੇ ਆਪੇ ਹੀ ਹੋ ਜਾਂਦਾ ਹੈ ਜਦ ਤੁਸੀਂ ਪੰਥ ਦੇ ਕਿਸੇ ਸਿਰਮੌਰ ਦੀ ਗੱਲ ਕਰਨ ਵਾਸਤੇ ਤੁਸੀਂ ਇਕੱਠੇ ਹੋਵੋ। ਸੋ ਇਹ ਗੱਲ ਪੰਥਕ ਇਕੱਠ ਦੀ ਨਹੀਂ ਹੋਈ, ਉੱਥੇ ਉਹਨਾਂ ਦੀ ਬਰਸੀ ਮਨਾਉਣ ਦੀ ਹੋਈ ਹੈ, ਕਿਉਂਕਿ ਉੱਥੇ ਜਿਸ ਵਕਤ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ ਹੈ, ਤੇ ਇਹ ਗੱਲ ਜ਼ਰੂਰ ਹੋਈ ਹੈ ਕਿ ਭਾਵੇਂ ਤੁਸੀਂ ਦਿੱਲੀ ਦੇ ਵਿੱਚ ਇਹ ਜਿਹੜੀ ਹੈ ਬਰਸੀ ਮਨਾਈ ਹੈ, ਮਗਰ ਕੌਮ ਨੂੰ ਚਾਹੀਦਾ ਸੀ ਕਿ ਹਰ ਸਾਲ ਇਹ ਬਰਸੀ ਜਿਹੜੀ ਹੈ ਉਸ ਪਿੰਡ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਹੋਣੀ ਚਾਹੀਦੀ ਹੈ, ਔਰ ਤਾਂ ਕਿ ਉਸ ਪਰਿਵਾਰ ਨੂੰ ਲੱਗੇ ਕਿ ਜਿਨ੍ਹਾਂ ਲਈ ਕੁਰਬਾਨੀਆਂ ਦਿੱਤੀਆਂ ਸੀ ਸਾਡੇ ਘਰ ਵਾਲਿਆਂ ਨੇ ਜਾਂ ਉਹਨਾਂ ਦੇ ਸਰਦਾਰ ਹਰੀ ਸਿੰਘ ਹੋਣਾ ਜਿਹੜੇ ਜਿਨ੍ਹਾਂ ਉਹਨਾਂ ਦੇ ਸਪੁੱਤਰ ਨੇ, ਉਸ ਪਰਿਵਾਰ ਨੂੰ ਇਹ ਲੱਗੇ ਕਿ ਜਿਸ ਕੌਮ ਲਈ ਮੇਰੇ ਪਿਤਾ ਜੀ ਨੇ ਸ਼ਹਾਦਤ ਦਿੱਤੀ ਹੈ, ਮੇਰੇ ਪਿਤਾ ਜੀ ਨੇ ਕੁਰਬਾਨੀ ਦਿੱਤੀ ਹੈ, ਅੱਜ ਕੌਮ ਉਹਨਾਂ ਲਈ ਖੜੀ ਹੈ। ਉਸ ਪਿੰਡ ਨੂੰ ਵੀ ਇਹ ਲੱਗੇ ਕਿ ਅਸੀਂ ਅੱਜ ਮਹਿਫੂਜ਼ ਹਾਂ, ਕਿ ਅੱਜ ਸਾਰਾ ਪੰਥ ਸਾਡੇ ਨਾਲ ਖੜਾ ਹੋਇਆ। ਸੋ ਇਹ ਫੈਸਲਾ ਉਸ ਕਰਕੇ ਲਿਆ ਗਿਆ ਕਿ ਅਸੀਂ ਪੰਜਾਬ ਦੇ ਉਹਨਾਂ ਲੋਕਾਂ ਨੂੰ ਦੱਸ ਸਕੀਏ, ਉਹਨਾਂ ਜਿਨ੍ਹਾਂ ਦੇ ਪਰਿਵਾਰਾਂ ਨੂੰ ਅੱਜ ਭੁੱਲਿਆ ਜਾ ਰਿਹਾ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਉਸ ਸਮੇਂ ਦੇ ਵਿੱਚ ਜਿਹੜੀ ਕੌਮ ਦੀ ਲੱਥੀ ਹੋਈ ਪੱਗ ਸੀ ਉਹਨੂੰ ਸਿਰਾਂ ਦੇ ਉੱਤੇ ਵਾਪਸ ਲਿਆਏ।
ਕਾਲਕਾ ਸਾਹਿਬ, ਇੱਕ ਤੁਹਾਡਾ ਮੈਂ ਮੁੱਦੇ ਵੱਲ ਹੋਰ ਧਿਆਨ ਦਿਵਾਉਣਾ। ਹੁਣੇ ਤੁਸੀਂ ਥੋੜ੍ਹੀ ਦੇਰ ਪਹਿਲਾਂ ਗੱਲ ਕੀਤੀ ਹੈ ਬੰਦੀ ਸਿੰਘਾਂ ਦੀ। ਤੁਹਾਨੂੰ ਯਾਦ ਹੋਣਾ ਇੱਕ ਕਮੇਟੀ ਬਣਾਈ ਗਈ ਸੀ 5 ਮੈਂਬਰੀ, ਉਹਦੇ ਤੁਸੀਂ ਵੀ ਮੈਂਬਰ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਦੇ ਵਿੱਚ ਕਮੇਟੀ ਬਣਾਈ ਗਈ ਸੀ। ਇਹਨਾਂ ਨੇ ਇੱਕ ਮਾਰਚ ਵੀ ਰੱਖਿਆ ਸੀ ਦਿੱਲੀ ਦੇ ਵਿੱਚ, ਖੈਰ ਉਹ ਮਾਰਚ ਹੋਇਆ ਨਹੀਂ। ਪਰ ਤੁਹਾਡੀ ਸ਼ੁਰੂਆਤ ਦੇ ਵਿੱਚ ਇੱਕ ਬਹੁਤ ਵੱਡੀ ਆਬਜੈਕਸ਼ਨ ਸੀ ਕਿ ਵਿਰਸਾ ਸਿੰਘ ਵਲਟੋਹਾ ਨੂੰ ਇਸ ਕਮੇਟੀ ਦਾ ਵਿੱਚ ਮੈਂਬਰ ਕਿਉਂ ਬਣਾਇਆ ਗਿਆ, ਕਿਉਂਕਿ ਇਹ ਇੱਕ ਬੜਾ ਵੱਡਾ ਧਾਰਮਿਕ ਮੁੱਦਾ, ਸੋ ਇਸ ਤਰ੍ਹਾਂ ਦੇ ਪੋਲੀਟੀਕਲ ਬੰਦਿਆਂ ਨੂੰ ਇਹਦੇ ਵਿੱਚ ਨਹੀਂ ਆਉਣਾ ਚਾਹੀਦਾ। ਇਸ ਬਾਰੇ ਹੁਣ ਤੁਹਾਡਾ ਕੀ ਵਿਚਾਰ ਆ?
ਦੇਖੋ, ਮੈਂ ਆਪਣੇ ਵਿਚਾਰ ਤੇ ਪਹਿਲੇ ਵੀ ਖੜਾ ਸੀ, ਅੱਜ ਵੀ ਖੜਾ, ਔਰ ਉਹਦਾ ਜਿਹੜਾ ਸਿੱਟਾ ਵੇ ਉਹ ਸਾਰਾ ਅੱਜ ਪੰਥ ਦੇਖ ਰਿਹਾ ਕਿ ਅੱਜ ਤਾਂ ਰਾਜਨੀਤਿਕ ਬੰਦਿਆਂ ਨੂੰ ਉਹਦੇ ਵਿੱਚ ਪਾਣ ਕਰਕੇ ਸਰਕਾਰਾਂ ਤੁਹਾਡੇ ਨਾਲ ਗੱਲ ਵੀ ਨਹੀਂ ਕਰਨਾ ਚਾਹ ਰਹੀਆਂ, ਕਿਉਂਕਿ ਰਾਜਨੀਤਿਕ ਮਤਭੇਦ ਪਾਰਟੀਆਂ ਦੇ ਹੋ ਸਕਦੇ ਨੇ, ਸਰਕਾਰ ਦਾ ਕਿਸੇ ਪੰਥ ਦੇ ਨਾਲ ਮਤਭੇਦ ਨਹੀਂ ਹੈਗਾ, ਕੌਮ ਦੇ ਨਾਲ ਮਤਭੇਦ ਨਹੀਂ ਹੈ। ਮਗਰ ਜਿੱਥੇ ਰਾਜਨੀਤਿਕ ਬੰਦੇ ਪਾਤੇ ਜਾਓਗੇ, ਰਾਜਨੀਤਿਕ ਲਾਹਾ ਲੈਣ ਦੀ ਗੱਲ ਕਰਨਗੇ, ਤਾਂ ਸਰਕਾਰਾਂ ਦੀ ਮਰਜ਼ੀ ਹੈ ਕਿ ਉਹ ਪਾਰਟੀਆਂ ਦੇ ਬੰਦਿਆਂ ਨੂੰ ਮਿਲਣਾ ਚਾਹਣ ਕਿ ਨਾ ਮਿਲਣਾ ਚਾਹਣ। ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀ, ਮਗਰ ਉਸ ਤੋਂ ਬਾਅਦ ਜਿਹੜੀ ਇਹ ਕੰਟੀਨਿਊਸ਼ਨ ਚੱਲੀ ਔਰ ਮੈਨੂੰ ਕੋਈ ਜਵਾਬ ਨਹੀਂ ਮਿਲਿਆ। ਸੋ ਅਸੀਂ ਵੀ ਚੁੱਪੀ ਸਾਧ ਲਈ, ਕਿਉਂਕਿ ਜਥੇਦਾਰ ਸਾਹਿਬ ਦੇ ਕਿਸੇ ਫੈਸਲੇ ਨੂੰ ਮੈਂ ਕਿੰਤੂ ਪਰੰਤੂ ਨਹੀਂ ਕਰ ਸਕਦਾ, ਮਗਰ ਮੈਂ ਆਪਣੇ ਵਿਚਾਰ ਰੱਖਣ ਨੂੰ ਤੇ ਮੈਨੂੰ ਖੁੱਲ੍ਹ ਹੈਗੀ ਹੈ ਕਿ ਮੈਂ ਆਪਣੇ ਵਿਚਾਰ ਰੱਖਾਂ। ਔਰ ਮੈਂ ਵਿਚਾਰ ਐਸੀ ਕਰਕੇ ਰੱਖੇ ਸੀ ਕਿ ਇਹ ਜਿਹੜਾ ਕੰਮ ਕਿਧਰੇ ਤਾਰਪੀਡੋ ਨਾ ਹੋ ਜਾਏ ਔਰ ਇਤਿਹਾਸ ਦੇ ਵਿੱਚ ਜਿਹੜਾ ਅੱਜ ਨਾਮ ਲਿਖਿਆ ਗਿਆ ਕਿ ਜਥੇਦਾਰ ਸਾਹਿਬ ਵੱਲੋਂ 5 ਮੈਂਬਰੀ ਕਮੇਟੀ ਬਣਾਈ ਹੈ, ਉਹਦੇ ਵਿੱਚ ਜਵਾਬਦਾਰੀ ਕਿਧਰੇ ਨਾ ਕਿਧਰੇ ਪੰਥ ਨੂੰ ਮੈਨੂੰ ਵੀ ਦੇਣੀ ਪਏਗੀ। ਸੋ ਮੈਂ ਚਾਹੁੰਦਾ ਸੀ ਕਿ ਰਾਜਨੀਤਿਕ ਬੰਦੇ ਇਸ ਤੋਂ ਬਾਹਰ ਹੋ ਜਾਣ, ਮਗਰ ਜਿਸ ਤਰੀਕੇ ਦੇ ਆਦੇਸ਼ ਸ਼੍ਰੋਮਣੀ ਕਮੇਟੀ ਨੂੰ ਕੀਤੇ ਜਾਂਦੇ ਨੇ ਅਕਾਲੀ ਦਲ ਵੱਲੋਂ, ਔਰ ਜਿਸ ਤਰੀਕੇ ਦੇ ਨਾਲ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਉੱਤੇ ਵੀ ਮੈਂ ਸਮਝਦਾ ਕਿਧਰੇ ਨਾ ਕਿਧਰੇ ਪ੍ਰਭਾਵ ਰਹਿੰਦਾ ਹੈ। ਸੋ ਇਹ ਗੱਲਾਂ ਕਰਕੇ ਅੱਜ ਵਿਰਸਾ ਸਿੰਘ ਵਲਟੋਹੇ ਨੂੰ ਉਹ 'ਚੋਂ ਬਾਹਰ ਨਹੀਂ ਕੱਢਿਆ ਗਿਆ।
ਕਾਲਕਾ ਸਾਹਿਬ, ਇਹਦੇ ਨਾਲ ਹੀ ਇੱਕ ਸਵਾਲ ਹੋਰ ਪੈਦਾ ਹੁੰਦਾ ਕਿ 31 ਦਸੰਬਰ ਦੀ ਅਖੀਰਲੀ ਤਾਰੀਖ ਸੀ, ਉਸ ਤੋਂ ਬਾਅਦ ਕਿਹਾ ਸੀ ਕਿ ਹੁਣ ਇਸ ਤੇ ਅਸੀਂ ਕੋਈ ਹੋਰ ਫੈਸਲਾ ਕਰਾਂਗੇ, ਔਰ ਤੁਹਾਡਾ ਇੱਕ ਸੁਝਾਅ ਸੀ ਕਿ ਸਾਨੂੰ ਮਾਰਚ ਕੱਢਣ ਦੀ ਲੋੜ ਨਹੀਂ ਆ, ਸਾਨੂੰ ਪ੍ਰੋਟੈਸਟ ਮਾਰਚ ਨਾ ਅਸੀਂ ਕੱਢੀਏ, ਅਸੀਂ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਕੇ, ਚਾਹੇ ਉਹ ਗ੍ਰਹਿ ਵਿਭਾਗ ਆ, ਚਾਹੇ ਭਾਰਤ ਦੇ ਗ੍ਰਹਿ ਮੰਤਰੀ ਨੇ amit shah ਜਾਂ ਭਾਰਤ ਦੇ ਪ੍ਰਧਾਨ ਮੰਤਰੀ ਦੇ ਜਿਸ ਕਿਤੇ ਵੀ ਪਹੁੰਚ ਕੀਤੀ ਜਾ ਸਕਦੀ ਹੈ, ਅਸੀਂ ਉਹਨਾਂ ਨੂੰ ਮਿਲ ਗਏ। ਕੀ ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਾਧਾ ਹੋਇਆ? ਪਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮਾਮਲਾ ਤਾਂ ਉੱਥੇ ਹੀ ਖੜ ਗਿਆ।
ਦੇਖੋ, ਇਹ ਪਹਿਲੀ ਗੱਲ ਤੇ ਇਕੱਲਾ ਮੇਰਾ ਵਿਚਾਰ ਨਹੀਂ ਸੀ, ਇਹ ਸਾਰੇ ਦੇ ਉਹਦੇ ਵਿੱਚ ਪੰਜ ਮੈਂਬਰਾਂ ਚੋਂ ਤਿੰਨ ਮੈਂਬਰ ਸਰਦਾਰ ਬਜਿੰਦਰ ਸਿੰਘ ਹਮਦਰਦ ਸਾਹਿਬ, ਮੇਰਾ ਔਰ ਬੀਬੀ ਕਮਲਜੀਤ ਕੌਰ ਜੀ rajoana ਸਾਹਿਬ ਦੀ ਜਿਹੜੀ ਭੈਣ ਨੇ, ਤਿੰਨ ਬੰਦਿਆਂ ਦੀ ਰਾਏ ਸੀ ਕਿ ਸਾਨੂੰ ਇਹ ਪ੍ਰੋਟੈਸਟ ਦੇ ਵਿੱਚ ਨਹੀਂ ਪੈਣਾ ਚਾਹੀਦਾ, ਸਰਕਾਰ ਦੇ ਨਾਲ ਤਕਰਾਰ ਨਹੀਂ ਬਲਕਿ ਡਾਇਲੌਗ ਸੰਵਾਦ ਦੇ ਵਿੱਚ ਬੈਠ ਕੇ ਇਸ ਮਸਲੇ ਨੂੰ ਹੱਲ ਕਰਾਉਣਾ ਚਾਹੀਦਾ ਔਰ ਅਸੀਂ ਆਪਣਾ ਇਹਦਾ ਸੁਝਾਅ ਰੱਖਿਆ। ਉਹਦੇ ਬਾਵਜੂਦ ਵੀ ਇਹ ਜਿਹੜੀ ਲਾਈਨ ਬਣਾਈ ਸੀ ਧਰਨੇ ਦੀ, ਇਹ ਸ਼੍ਰੋਮਣੀ ਕਮੇਟੀ ਦੀ ਸੀ। ਸ਼੍ਰੋਮਣੀ ਕਮੇਟੀ ਨੇ ਕੱਢਣਾ ਸੀ, ਕੱਢ ਲੈਂਦੇ, ਮਗਰ ਜਥੇਦਾਰ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਦੇ ਨਾਮ ਦੇ ਉੱਤੇ ਕਮੇਟੀ ਦਾ ਨਾਮ ਨਾ ਲੈ ਕੇ ਇਕੱਲੇ ਮੇਰੇ ਕੰਧੇ ਤੇ ਬੰਦੂਕ ਰੱਖ ਕੇ ਚਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ, ਇਸ ਕਰਕੇ ਮੈਂ ਉਸੇ ਦਿਨ ਸਾਫ਼ ਕਹਿ ਦਿੱਤਾ ਸੀ ਧਾਮੀ ਸਾਹਿਬ ਨੂੰ ਕਿ ਤੁਸੀਂ ਜਿਹੜਾ ਮਾਰਚ ਕੱਢਣਾ ਜ਼ਰੂਰ ਕੱਢੋ, ਮੈਂ ਆਪਣੇ ਜਿਹੜੇ ਵਿਚਾਰ ਨੇ ਉਹ ਕਹਿਣ ਤੋਂ ਬਿਲਕੁਲ ਪਿੱਛੇ ਨਹੀਂ ਹਟਾਂਗਾ, ਕਿਉਂਕਿ ਮੈਂ ਕੌਮ ਨੂੰ ਜਵਾਬਦਾਰੀ ਹੈ ਮੇਰੀ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਵਾਬਦਾਰੀ ਹੈ। ਔਰ ਮੈਂ ਜਥੇਦਾਰ ਸਾਹਿਬ ਨੂੰ ਚਿੱਠੀ ਲਿਖ ਕੇ ਜਿਹੜੀ ਗੱਲ ਕੀਤੀ ਸੀ ਕਿ ਬਈ ਇਹਦੇ ਵਿੱਚ ਤਿੰਨ ਮੈਂਬਰਾਂ ਦੇ ਰਾਏ ਸੀ ਔਰ ਉਹ ਮੈਂਬਰ ਅੱਜ ਵੀ ਮੰਨਦੇ ਨੇ ਕਿ ਸਾਡੀ ਰਾਏ ਹੈਗੀ ਸੀ। ਮਗਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇਹ ਫੈਸਲਾ ਲਿਆ ਗਿਆ ਕਿ ਅਸੀਂ ਡਾਇਲੋਗ ਕਰੀਏ, ਅਸੀਂ ਸਰਦਾਰ ਬਜਿੰਦਰ ਸਿੰਘ ਹਮਦਰਦ ਸਾਹਿਬ ਨੇ ਆਪਣੇ ਰਸੂਖ ਇਸਤੇਮਾਲ ਕਰਨ ਦੀ ਗੱਲ ਕੀਤੀ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਰਸੂਖ ਹੈ, ਬਹੁਤ ਵੱਡਾ ਕੱਦ ਹੈ, ਔਰ ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਕੋਲੋਂ ਵੀ ਸਮਾਂ ਮੰਗਿਆ ਔਰ ਜਿੱਥੇ ਸ਼੍ਰੋਮਣੀ ਕਮੇਟੀ ਨੇ ਵੀ ਮੰਗਿਆ ਉੱਥੇ ਦਿੱਲੀ ਕਮੇਟੀ ਨੇ ਵੀ। ਮਗਰ ਸਾਨੂੰ ਦਿੱਲੀ ਕਮੇਟੀ ਨੂੰ ਇਹ ਇਨਫੋਰਮੇਸ਼ਨ ਆ ਗਈ ਸੀ ਕਿ ਤੁਸੀਂ ਇਹਦਾ ਜਿਹੜੀ ਵਾਰਤਾਲਾਪ ਹੈ, ਜੋ ਗੱਲ ਕਰਨੀ ਹੈ, ਉਹ ਗ੍ਰਹਿ ਮੰਤਰੀ ਨਾਲ ਕਰੋ, ਕਿਉਂਕਿ ਵਿਭਾਗ ਉਹਨਾਂ ਦਾ ਹੈ ਔਰ ਅਸੀਂ ਉਹਨਾਂ ਨੂੰ ਹਿਦਾਇਤ ਦੇ ਦਿੱਤੀ ਹੈ। ਮਗਰ ਗ੍ਰਹਿ ਮੰਤਰੀ ਸਾਹਿਬ ਦੇ ਨਾਲ ਜਿਸ ਤਰੀਕੇ ਦੇ ਨਾਲ ਪਾਰਲੀਮੈਂਟ ਦੇ ਵਿੱਚ ਰਾਜਨੀਤੀ ਖੇਡੀ ਗਈ ਅਕਾਲੀ ਦਲ ਦੇ ਨੁਮਾਇੰਦਾ ਬੀਬੀ ਹਰਸਿਮਰਤ ਕੌਰ ਕੋਲ, ਤਾਂ ਮੈਨੂੰ ਲੱਗਦਾ ਹੈ ਕਿਧਰੇ ਨਾ ਕਿਧਰੇ ਇਸ ਕੰਮਾਂ ਨੂੰ ਤਾਰਪੀਡੋ ਕਰਨ ਦੀ ਵੀ ਗੱਲ ਕੀਤੀ ਜਾਂਦੀ ਹੈ ਕਿ ਕਿਧਰੇ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਹੈ, ਕਿਧਰੇ ਇਹ ਕੋਈ ਲਾਹਾ ਲੈ ਨਾ ਲਵੇ, ਇਹ ਕੋਈ ਫੈਸਲਾ ਨਾ ਕਰਾ ਸਕੇ ਤੇ ਅਕਾਲੀ ਦਲ ਇਹ 'ਚ ਪਿੱਛੇ ਹੋਏਗਾ। ਸੋ ਮੈਨੂੰ ਲੱਗਦਾ ਹੈ ਕਿ ਇਹ ਸਿਰਫ ਇਹੀ ਮੋਟੋ ਸੀ ਜਿਹਦੇ ਕਰਕੇ ਬੀਬੀ ਹਰਸਿਮਰਤ ਕੌਰ ਉੱਥੇ ਖੜੀ ਹੋਈ ਹੈ ਔਰ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਤਾਰਪੀਡੋ ਕਰਨ ਦੀ ਪੂਰੀ ਕੋਸ਼ਿਸ਼ ਕੀਤੀ।
ਤੁਸੀਂ harsimra kaur badal ਦੀ ਗੱਲ ਕੀਤੀ ਆ, ਉਹ ਮੈਂਬਰ ਪਾਰਲੀਮੈਂਟ ਨੇ ਬਠਿੰਡੇ ਤੋਂ। ਇਹ ਬਿਲਕੁਲ ਤੁਹਾਡੀ ਗੱਲ ਠੀਕ ਆ। ਪਾਰਲੀਮੈਂਟ ਦੇ ਵਿੱਚ ਜਦੋਂ ਉਹਨਾਂ ਨੇ ਮੁੱਦਾ ਚੱਕਿਆ ਸੀ, ਮੈਨੂੰ ਅੱਜ ਵੀ ਯਾਦ ਆ ਕਿਸ ਤਰ੍ਹਾਂ ਗ੍ਰਹਿ ਮੰਤਰੀ ਭਾਰਤ ਦੇ amit shah ਨੇ ਬਿਲਕੁਲ ਸਾਫ਼ ਮਨਾ ਕਰਤਾ ਸੀ ਕਿ ਜੇ ਕਿਸੇ ਵਿਅਕਤੀ ਨੂੰ ਆਪਣੇ ਕੀਤੇ ਤੇ ਕੋਈ ਅਫਸੋਸ ਨਹੀਂ ਆ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਰਿਪੈਂਟੈਂਸ ਨਹੀਂ ਆ, ਤੇ ਅਸੀਂ ਉਸ ਨੂੰ ਮਾਫ ਨਹੀਂ ਕਰ ਸਕਦੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਕਿ mercy petition ਲੱਗੀ ਹੋਈ ਆ, ਉਹ ਬਲਵੰਤ ਸਿੰਘ rajoana ਵੱਲੋਂ ਨਹੀਂ ਲੱਗੀ ਆ, ਉਹ ਤਾਂ SGPC ਵੱਲੋਂ ਲੱਗੀ ਆ। ਜਿੰਨੀ ਦੇਰ ਤੱਕ ਇਹ mercy petition ਨਹੀਂ ਲਾਉਂਦੇ, ਕਹਿੰਦੇ ਅਸੀਂ ਗੌਰ ਹੀ ਨਹੀਂ ਕਰਨਾ। ਇਸ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਰੰਧਾਵਾ ਸਾਹਿਬ, ਪਹਿਲੀ ਗੱਲ ਕੀ ਬੀਬੀ ਜੀ ਨੇ ਜਿਸ ਵਕਤ ਇਹ ਸਵਾਲ ਚੁੱਕਿਆ, ਉਹਨਾਂ ਨੂੰ ਸਾਰੇ ਉਹਦੇ ਜਿਹੜੇ ਲੀਗਲ ਤੱਥ ਉਹਨਾਂ ਨੂੰ ਪਤਾ ਹੋਣੇ ਚਾਹੀਦੇ ਸੀ। ਜੇ ਅਗਰ ਗ੍ਰਹਿ ਮੰਤਰੀ ਸਾਹਿਬ ਨੇ ਜਵਾਬ ਦਿੱਤਾ ਤਾਂ ਉਹਨਾਂ ਤੁਰੰਤ ਜਵਾਬ ਵੀ ਨਾਲ ਦੇਣਾ ਚਾਹੀਦਾ ਸੀ। ਇੱਥੋਂ ਸਾਫ਼ ਪਤਾ ਚੱਲਦਾ ਹੈ, ਸਿਰਫ ਇਸ਼ੂ ਉਠਾ ਕੇ ਇੱਕ ਮੈਸੇਜ ਦੇਣਾ ਜੀ ਕਿ ਅਸੀਂ ਬੰਦੀ ਸਿੰਘਾਂ ਦੇ ਬੜੇ ਹਮਦਰਦੀ ਹਾਂ, ਇਹ ਗੱਲ ਨਹੀਂ ਬਣਦੀ। ਇਹ ਸਿਰਫ ਮੈਸੇਜ ਦੇਣ ਦੀ ਗੱਲ ਕੀਤੀ ਗਈ। ਔਰ ਅਗਰ ਹੋਮ ਮਿਨਿਸਟਰ ਸਾਹਿਬ ਨੇ ਮਨਾ ਕਰਤਾ ਕਿ ਜੀ ਤੁਸੀਂ ਬੈਠ ਜਾਓ, ਤੇ ਫਿਰ ਉੱਥੇ ਖੜੇ ਹੋ ਕੇ ਕਹਿਣਾ ਚਾਹੀਦਾ ਸੀ ਕਿ ਮੇਰੀ ਕੌਮ ਦਾ ਹੱਕ ਹੈ, ਮੈਂ ਨਹੀਂ ਬੈਠਾਂਗੀ, ਇਹਦੇ ਉੱਤੇ ਮੈਨੂੰ ਜਵਾਬ ਚਾਹੀਦਾ। ਜਦ ਲੀਗਲ ਤੁਹਾਡੇ ਕੋਲ ਜਵਾਬ ਨਹੀਂ, ਤੁਹਾਡੇ ਕੋਲ ਖੜੇ ਹੋ ਕੇ ਉਹਨਾਂ ਨੂੰ ਜਵਾਬ, ਗੱਲ ਕਰਨ ਦਾ ਜਵਾਬ ਨਹੀਂ ਦੇ ਸਕੇ, ਤੇ ਤੁਹਾਡਾ ਖੜਾ ਹੋਣਾ ਹੀ ਮੈਂ ਸਮਝਦਾ ਉੱਥੇ ਗਲਤ ਸੀ। ਔਰ ਤੁਹਾਨੂੰ ਇੰਤਜ਼ਾਰ ਕਰਨਾ ਚਾਹੀਦਾ ਸੀ ਕਿ ਜਿਹੜੀ ਕਮੇਟੀ ਸ਼੍ਰੋਮਣੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਬਣਾਈ ਹੈ, ਉਹ ਅਗਰ ਕਾਰਵਾਈ ਕਰ ਰਹੀ ਹੈ ਤੇ ਤੁਸੀਂ ਉਹਦੀ ਵੇਟ ਕਰੋ, ਨਾ ਕਿ ਸਿਰਫ 2 ਮਿੰਟ ਦੇ ਤੁਸੀਂ ਇਸ ਡਾਇਲੋਗ ਦੇ ਚੱਕਰ ਵਿੱਚ ਜਿਹੜੀ ਵੀਡੀਓ ਬਣਾ ਬਣਾ ਕੇ ਤੁਸੀਂ ਚਲਾਈਆਂ ਨੇ, ਉਹਦੇ ਚੱਕਰ ਦੇ ਵਿੱਚ ਇੰਨਾ ਵੱਡਾ ਜਿਹੜਾ ਇੱਕ ਰਸਤਾ ਬਣਿਆ ਸੀ ਸਾਡੀ ਗੱਲ ਕਰਨ ਦਾ, ਉਹਦੇ ਉੱਤੇ ਕਿਧਰੇ ਨਾ ਕਿਧਰੇ ਤੁਸੀਂ ਸਪੀਡ ਬ੍ਰੇਕਰ ਦਾ ਕੰਮ ਕੀਤਾ।
ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਇੰਟਰਵਿਊ ਦੇ ਜ਼ਰੀਏ ਬਹੁਤ ਹੋਰ ਸਾਰੇ ਸਵਾਲ ਨੇ ਉਹਨਾਂ ਦੇ ਮੁਤੱਲਕ ਜਾਂ ਇਸ ਮਸਲੇ ਦੇ ਸਬੰਧ ਵਿੱਚ ਉਹਨਾਂ ਨਾਲ ਗੱਲਬਾਤ ਕਰਾਂਗੇ। ਹੁਣ ਤੱਕ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ Connect Newsroom ਦੇ ਵਿੱਚ ਸ਼ਾਮਲ ਹੋਏ ਔਰ ਸਾਡੇ ਨਾਲ ਇਹਨਾਂ ਨੇ ਗੱਲਬਾਤ ਕੀਤੀ। ਇੱਕ ਵਾਰੀ ਫੇਰ ਇਹਨਾਂ ਦਾ ਧੰਨਵਾਦ।